sardar fauja singh ਜੀ ਨੇ ਵੀ ਗੁਰਬਾਣੀ ਦੇ ਇਹਨਾਂ ਪਾਵਨ ਬਚਨਾਂ ਦੀ ਕੁਰਬਾਨ ਕਮਾਈ ਕੀਤੀ, ਜਿਹੜੇ ਕਿ ਇੱਕ ਸੌ ਚੌਦਾਂ ਸਾਲ ਤੱਕ ਦੀ ਉਮਰ ਦੇ ਵਿੱਚ ਆ ਜੇਤੂ ਰਹੇ, ਕਿਉਂਕਿ ਜਿਸ ਦਿਨ ਉਹ ਦੁਨੀਆ ਤੋਂ ਗਏ ਆ, ਉਦਣ ਵੀ ਉਹ ਚਹਿਲ ਕਦਮੀ ਕਰ ਰਹੇ, ਦੌੜ ਰਹੇ, ਔਰ ਉਹਨਾਂ ਨੇ ਜ਼ਿੰਦਗੀ ਦੇ ਲਗਭਗ ਆਖਰੀ ਪੜਾਅ ਤੇ ਦੌੜ ਸ਼ੁਰੂ ਕੀਤੀ, ਪਰ ਇਹੋ ਜਿਹੀ ਦੌੜ ਸ਼ੁਰੂ ਕੀਤੀ ਉਹ ਕਦੀ ਮੁੱਕੀ ਨਹੀਂ, ਅਮੁੱਕ ਹੀ ਉਹਨਾਂ ਦੀ ਦੌੜ ਸੀ। ਉਹ ਦੁਨੀਆ ਤੋਂ ਚਲੇ ਗਏ ਭਾਵੇਂ, ਪਰ ਉਹ ਨੌਜਵਾਨਾਂ ਲਈ, ਸਾਡੇ ਸਾਰਿਆਂ ਲਈ ਇੱਕ ਪ੍ਰੇਰਣਾ ਛੱਡ ਕੇ ਗਏ ਭਈ ਜੇ ਆਪਾਂ ਆਪਣੇ ਆਪ ਨੂੰ ਕੁਦਰਤ ਦੇ ਨਾਲ ਇੱਕਮਿੱਕ ਕਰ ਲਈਏ, ਆਪਣੀਆਂ ਜਿਹੜੀਆਂ ਸਾਡੀਆਂ ਹੌਬੀਜ਼ ਆ, ਆਦਤਾਂ ਵਾ, ਇਹਨਾਂ ਨੂੰ ਸੁਧਾਰੀਏ, ਤਾਂ ਆਪਾਂ ਬਿਮਾਰੀਆਂ ਤੋਂ ਵੀ ਬਚ ਸਕਦੇ ਹਾਂ, ਆਪਾਂ ਬੁੱਢੇ ਵੀ ਨਹੀਂ ਕਦੀ ਹੁੰਦੇ ਤੇ ਆਪਾਂ ਵੱਡੇ ਮੁਕਾਮ ਹਾਸਲ ਕਰ ਸਕਦੇ ਹਾਂ। ਜਿਵੇਂ ਉਹਨਾਂ ਨੇ ਇੰਟਰਨੈਸ਼ਨਲ ਪੱਧਰ ਦੇ ਉੱਤੇ ਮੈਰਾਥਨ ਦੇ ਵਿੱਚ ਭਾਗ ਲਿਆ ਔਰ ਬਹੁਤ ਮਾਣਮੱਤੀਆਂ ਉਹਨਾਂ ਨੇ ਥਾਵਾਂ ਪ੍ਰਾਪਤ ਕੀਤੀਆਂ। ਇੱਕ ਸੌ ਚੌਦਾਂ ਸਾਲ ਦੀ ਉਮਰ ਦਾ ਦੌੜਾਕ sardar fauja singh ਹਮੇਸ਼ਾ ਹੀ ਸਾਰਿਆਂ ਲਈ ਪ੍ਰੇਰਣਾ ਸਰੋਤ ਬਣਿਆ।